It is a testament to perseverance, effort, and passion. It's time to honor their hard work, dedication, and excellence. As we call out the names,
ਸੱਚਾ ਮਾਰਗ ਦੱਸਿਆ ਅਤੇ ਲੋਕਾਂ ਨੂੰ ਅੰਦਰੂਨੀ ਸ਼ੁੱਧਤਾ ਤੇ ਜ਼ੋਰ ਦੇਣ ਲਈ ਕਿਹਾ। ਗੁਰੂ ਰਵਿਦਾਸ ਜੀ ਦੀਆਂ ਕੁਝ ਸਿੱਖਿਆਵਾਂ ਹਨ।
ਜੀ ਨੇ ਸਮਾਜਿਕ ਨਿਆਂ ਉੱਤੇ ਜ਼ੋਰ ਦਿੱਤਾ।
ਸੰਤ ਰਵਿਦਾਸ ਜੀ ਮੰਨਦੇ ਸਨ ਕਿ ਸਾਫ਼ ਦਿਲ ਅਤੇ ਮਿਹਨਤ ਨਾਲ ਕਮਾ ਕੇ ਖਾਣਾ ਸਭ ਤੋਂ ਵਧੀਆ ਜੀਵਨ ਸ਼ੈਲੀ ਹੈ।
ਗੁਰੂ ਰਵਿਦਾਸ ਜੀ ਮੂਰਤੀ ਪੂਜਾ ਦੇ ਖਿਲਾਫ਼ ਸਨ।
ਸ੍ਰੀ ਗੁਰੂ ਗੋਬਿੰਦ ਸਿੰਘ ਰਵਿਦਾਸ ਜੀ ਨੇ ਸਿਖਾਇਆ ਕਿ ਖੁਸ਼ੀ ਸਾਦਾ ਜੀਵਨ ਜੀ ਕੇ ਹੀ ਮਿਲਦੀ ਹੈ।
ਉਹਨਾਂ ਨੇ ਉਹਨਾਂ ਨੇ ਸਾਨੂੰ ਸਿਖਾਇਆ ਕਿ ਸਾਨੂੰ ਹਮੇਸ਼ਾ ਸੱਚ ਦੇ ਰਾਹ 'ਤੇ ਚੱਲਣਾ ਚਾਹੀਦਾ ਹੈ ਅਤੇ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਵੱਲੋਂ ਕਹੇ ਗਏ ਕੁਝ ਸ਼ਬਦ ਹਨ: ਜਾਤ ਨਾ ਪੁੱਛੇ ਕੋਇ ਕੇ, ਸਭ ਕੋ ਰਾਮ ਕਾ ਦਾਸ, ਰਵਿਦਾਸ ਕਹੇ ਚਮਾਰ ਹੈ, ਸਭ ਕੇ ਮਨ ਪ੍ਰਕਾਸ਼। ਜਿਸ ਦਾ ਅਰਥ ਹੈ ਕਿ ਕਿਸੇ ਦੀ ਜਾਤ ਨਾ ਪੁੱਛੋ, ਸਭ ਰਾਮ ਦੇ ਦਾਸ ਹਨ। ਰਵਿਦਾਸ ਜੀ ਕਹਿੰਦੇ ਹਨ ਕਿ ਉਹ ਚਮਾਰ ਹੈ, ਪਰ ਸਭ ਦੇ ਅੰਦਰ ਰੱਬ ਦਾ ਪ੍ਰਕਾਸ਼ ਹੈ। ਆਓ ਅੱਜ ਦੇ ਦਿਨ ਅਸੀਂ ਸਾਰੇ ਗੁਰੂ ਰਵਿਦਾਸ ਜੀ ਦੇ ਜੀਵਨ ਅਤੇ ਉਹਨਾਂ ਦੀਆਂ ਸਿੱਖਿਆਵਾਂ ਤੋਂ ਪ੍ਰੇਰਨਾ ਲਈਏ ਅਤੇ ਇੱਕ ਬਿਹਤਰ ਸਮਾਜ ਸਮਾਜ ਬਣਾਉਣ ਦਾ ਸੰਕਲਪ ਕਰੀਏ। ਧੰਨਵਾਦ।